ਕਾਊਂਟਰ ਇੰਟੈਲੀਜੈਂਸ ਦੇ ਹੱਥ ਇੱਕ ਵੱਡੀ ਕਾਮਯਾਬੀ ਲੱਗੀ ਹੈ ਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਇੱਕ ਅਜਿਹੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਕੋਲ ਪਾਸਪੋਰਟ ਨਕਲੀ ਦਸਤਾਵੇਜ਼ਾਂ ਦੇ ਨਾਲ ਬਣਵਾਇਆ ਹੋਇਆ ਸੀ ਤੇ ਉਸ ਕੋਲੋਂ ਇੱਕ 32 ਬੋਰ ਦਾ ਰਿਵਾਲਵਰ ਵੀ ਬਰਾਮਦ ਕੀਤਾ ਗਿਆ ਹੈ ਤੇ 1 ਕਿਲੋ ਦੇ ਕਰੀਬ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਪੁਲਿਸ ਵੱਲੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਇਹ ਸਾਰੀ ਬਰਾਮਦਗੀ ਕੀਤੀ ਗਈ ਹੈ ਤੇ ਹੁਣ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ, ਜਿੱਥੇ ਕਿ ਉਸ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਹੈ।
ਮਿਤੀ 19/8/24 ਨੂੰ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਦਿਵ ਵਿਜੇ ਸਿੰਘ ਸਨ of Harvinder Singh, ਜੋ ਕਿ ਗੜਾ ਫਿਲੌਰ ਦਾ ਰਹਿਣ ਵਾਲਾ, ਗੜਾ ਦਾ ਪਿੰਡ ਆ, ਫਿਲੌਰ ਥਾਣਾ, ਉੱਥੋਂ ਦਾ ਰਹਿਣ ਵਾਲਾ ਤੇ ਇਸ ਵਕਤ ਜੰਮੂ ਜੇਲ੍ਹ ਦੇ ਵਿੱਚੋਂ ਛੁੱਟੀ ਤੇ ਆਇਆ, ਜਿਹੜਾ ਘਰ ਵਾਪਸ ਨਹੀਂ ਗਿਆ। ਇਹ ਉਹਦੇ ਅੱਡਾ ਟਾਂਗਰਾ ਤੋਂ ਇਹਦੀ ਗ੍ਰਿਫਤਾਰੀ ਕੀਤੀ, 32 ਬੋਰ ਦਾ ਪਿਸਟਲ ਫੜਿਆ ਉਹਦੇ ਕੋਲ। ਉਹਨੇ ਸਟੇਟਮੈਂਟ ਦਿੱਤੀ ਕਿ ਮੈਂ ਇੱਕ ਫੇਕ ਡਾਕੂਮੈਂਟ ਤੇ ਪਾਸਪੋਰਟ ਬਣਾਇਆ ਹੋਇਆ, ਜਿਹੜਾ ਕਿ ਕਾਂਗੜੇ ਤੋਂ ਜਾਰੀ ਹੋਇਆ। ਉਹਦੀ ਸਟੇਟਮੈਂਟ ਤੇ ਗੁਰਪ੍ਰੀਤ ਸਿੰਘ ਦਾ ਨਾਮ ਆ ਗਿਆ। ਗੁਰਪ੍ਰੀਤ ਸਿੰਘ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਤੇ ਦਿਵ ਵਿਜੇ ਦਾ ਜਿਹੜਾ ਕਿ ਪਾਸਪੋਰਟ ਵੀ ਮਿਲ ਗਿਆ। ਅੱਜ ਦਿਵ ਵਿਜੇ ਆਪਣੇ ਗੁਰਪ੍ਰੀਤ ਸਿੰਘ ਦੇ ਕੋਲੋਂ ਦਿਵ ਵਿਜੇ ਦੇ ਪਾਸਪੋਰਟ ਬਾਰੇ ਜਿਹੜੀ ਪੁੱਛਗਿੱਛ ਕੀਤੀ ਗਈ ਤੇ ਉਹਨੇ ਇੱਕ ਕਾਂਗੜੇ ਦੇ ਬੰਦੇ ਦਾ ਨਾਂ ਲਿਆ, ਸਨੀ, ਜੋ ਕਿ ਕਾਂਗੜੇ ਦਾ ਰਹਿਣ ਵਾਲਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਨਾਲ ਹੀ ਉਹਨੇ ਦੱਸਿਆ ਕਿ ਮੈਂ ਹੈਰੋਇਨ ਵੇਚਣ ਦਾ ਵੀ ਧੰਦਾ ਕਰਦਾ ਤੇ ਜਿਹੜੀ ਕਿ ਮੇਰੇ ਘਰ ਦੇ ਲਾਗੇ ਖਾਲੀ ਪਲਾਟ ਹੈ, ਉੱਥੇ ਮੇਰੀ ਗੱਡੀ ਲੱਗੀ ਆ ਤੇ ਉਹਦੀ ਡਿੱਗੀ ਦੇ ਵਿੱਚ 1 ਕਿਲੋਗ੍ਰਾਮ ਹੈਰੋਇਨ ਆ, ਜਿਹੜੀ ਕਿ ਡੀਐਸਪੀ ਸਰਦਾਰ ਬਲਵੀਰ ਸਿੰਘ ਦੀ ਹਾਜ਼ਰੀ ਦੇ ਵਿੱਚ ਜਾ ਕੇ ਮਾਨ ਇੰਸਪੈਕਟਰ ਨੇ ਉੱਥੋਂ ਕੇ ਬਰਾਮਦ ਕੀਤੀ ਆ ਤੇ ਹੁਣ ਮਾਨਯੋਗ ਜੱਜ ਸਾਹਿਬ ਦੇ ਨੂੰ ਪੇਸ਼ ਕੀਤਾ ਗਿਆ। 2 ਦਿਨ ਦਾ ਜਿਹੜਾ ਵਾ ਪੁਲਿਸ ਰਿਮਾਂਡ ਜਿਹੜਾ ਇਹਨਾਂ ਦਾ ਹਾਸਲ ਕੀਤਾ ਗਿਆ।
Bureau report, Jagbani TV.